ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ, ਅਭੀਤ ਹੈ ਅਭੇ ਹੈ, ਪ੍ਰਭੂ ਹੈ ਅਜੂ ਹੈ, ਆਦੇਸ ਹੈ ਅਭੇਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਸ੍ਰੀ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰਾਂ ਕਰਦੇ ਪਏ ਹਨ। ਸੋ ਜੋ ਅਗਲੀਆਂ ਪੌੜੀਆਂ ਦੀ ਵਿਆਖਿਆ ਹੈ, ਸਰਵਣ ਕਰਕੇ ਵਿਆਖਿਆ ਰੂਪ ਦੇ ਵਿੱਚ ਸੰਥਿਆ ਕਰਕੇ ਲਾਹੇ ਪ੍ਰਾਪਤ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਜੋਰ ਚਾਚਰੀ ਛੰਦ। ਗੁਰੂ ਕਲਗੀਧਰ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਹੇ ਵਾਹਿਗੁਰੂ ਜੀ, ਹਰ ਜਗ੍ਹਾ ਤੇਰਾ ਹੀ ਜ਼ੋਰ ਹੈ। ਤੇ ਇਹ ਜੋ ਬਾਣੀ ਦਾ ਛੰਦ ਹੈ, ਸੋ ਤੇਰੇ ਬਲ ਨਾਲ ਹੀ ਮੈਂ ਉਚਾਰਨ ਕਰ ਰਿਹਾ ਹਾਂ। ਸੋ ਹਰ ਜਗ੍ਹਾ ਤੇ ਤੇਰਾ ਜ਼ੋਰ ਹੈ। ਚਾਚਰੀ ਛੰਦ, ਚਾਚਰੀ ਨਾਮ ਹੈ ਬਿਜਲੀ ਦਾ, ਚਾਚਰੀ। ਸੋ ਬਿਜਲੀ ਦੀ ਚਾਲ ਚੱਲਣ ਵਾਲਾ ਇਹ ਛੰਦ ਹੈ। ਜਲੇ ਹੈ, ਸੋ ਜਲੇ ਨਾਮ ਹੈ ਜਲ ਦਾ। ਹੇ ਵਾਹਿਗੁਰੂ ਜੀ, ਆਪ ਜੀ ਦਾ ਨਿਵਾਸਾ ਜਲ ਵਿੱਚ ਵੀ ਹੈ। ਸੋ ਹੇ ਸੱਚੇ ਪਾਤਸ਼ਾਹ, ਆਪ ਜੀ ਜਲ ਵਿੱਚ ਵੀ ਨਿਵਾਸਾ ਕਰਦੇ ਹੋ। ਸੋ ਐਸੇ ਪਰਮਾਤਮਾ ਜੀ ਜਲ ਵਿੱਚ ਵੀ ਨਿਵਾਸਾ ਕਰਦੇ ਨੇ, ਕਿਉਂਕਿ ਜਿਹੜੇ ਜਲ ਵਿੱਚ ਜੀਵ ਰਹਿੰਦੇ ਨੇ, ਉਹਨਾਂ ਨੂੰ ਵੀ ਪਰਮਾਤਮਾ ਦਾ ਆਸਰਾ ਹੈ। ਇਸ ਕਰਕੇ ਹੇ ਪਰਮਾਤਮਾ ਜੀ, ਆਪ ਜੀ ਜਲ ਵਿੱਚ ਵੀ ਨਿਵਾਸ ਕਰਦੇ ਹੋ। ਥਲੇ ਹੈ, ਥਲੇ ਖੁਸ਼ਕ ਥਾਂ ਵਿੱਚ ਵੀ ਤੇਰਾ ਨਿਵਾਸ ਹੈ ਪਰਮਾਤਮਾ ਜੀ। ਜਿਹੜੇ ਖੁਸ਼ਕ ਇਲਾਕੇ ਨੇ, ਉੱਥੇ ਵੀ ਆਪ ਜੀ ਨਿਵਾਸ ਕਰਦੇ ਹੋ। ਅਭੀਤ ਹੈ, ਅਭੀਤ ਐੜਾ ਅਗੇਤਰ ਹੈ, ਐੜਾ ਭੱਬੇ ਨੂੰ ਬਿਹਾਰੀ ਤੱਤਾ, ਅਭੀਤ। ਸੋ ਅਭੀਤ ਨਾਮ ਹੈ ਭੈ ਦਾ। ਸੋ ਪ੍ਰਮਾਤਮਾ ਵਾਹਿਗੁਰੂ ਕਿਸੇ ਦਾ ਭੈ ਨਹੀਂ ਮੰਨਦਾ। ਸੋ ਇਸ ਵਾਸਤੇ ਉਹ ਪ੍ਰਮਾਤਮਾ ਭੈ ਤੋਂ ਵੀ ਰਹਿਤ ਹੈ, ਡਰ ਤੋਂ ਵੀ ਰਹਿਤ ਹੈ।
ਅਭੇ ਹੈ, ਐੜਾ ਤੇ ਭੱਬੇ ਨੂੰ ਲਾਂ ਹੈ, ਅਭੇ। ਸੋ ਹੇ ਪ੍ਰਮਾਤਮਾ ਜੀ, ਆਪ ਡਰ ਤੋਂ ਵੀ ਰਹਿਤ ਹੋ ਤੇ ਅਭੇ ਭੇਦ ਪਾਉਣ ਤੋਂ ਵੀ ਰਹਿਤ ਹੋ। ਆਪ ਜੀ ਦਾ ਕੋਈ ਭੇਦ ਨਹੀਂ ਪਾ ਸਕਦਾ ਤੇ ਨਾ ਕੋਈ ਭੇਦ ਪਾ ਸਕੇਗਾ। ਇਸ ਵਾਸਤੇ ਉਹ ਪਰਮਾਤਮਾ ਅਕਾਲ ਪੁਰਖ ਭੇਦ ਤੋਂ ਰਹਿਤ ਹੈ, ਉਹਦਾ ਕੋਈ ਭੇਦ ਨਹੀਂ ਪਾ ਸਕਦਾ ਪਿਆਰਿਓ। ਪ੍ਰਭੂ ਹੈ, ਪ੍ਰਭੂ ਉਹ ਪਰਮਾਤਮਾ ਹੈ, ਸਮਰੱਥ ਹੈ। ਪ੍ਰਭੂ ਭੂ ਧਰਤੀ, ਭਾਵ ਕਿ ਧਰਤੀ ਦੇ ਤੱਤਾਂ ਤੋਂ ਰਹਿਤ ਹੈ। ਧਰਤੀ ਆਦਿਕ ਜਿਹੜੇ ਤੱਤ ਹਨ, ਇਹਨਾਂ ਤੱਤਾਂ ਤੋਂ ਰਹਿਤ ਹੈ ਉਹ ਪਰਮਾਤਮਾ। ਐਸਾ ਪ੍ਰਭੂ ਸਮਰੱਥ ਹੈ ਜਿਹੜਾ ਧਰਤੀ ਆਦਿਕ ਤੱਤਾਂ ਤੋਂ ਰਹਿਤ ਹੈ। ਅਜੂ ਹੈ, ਸੋ ਅਜਨਮਾ ਤੋਂ ਰਹਿਤ ਹੈ ਅਥਵਾ ਹੱਦ ਤੋਂ ਰਹਿਤ ਹੈ, ਜਿਸ ਦੀ ਕੋਈ ਹੱਦ ਨਹੀਂ। ਅਜੂ ਹੈ, ਹੱਦ ਤੋਂ ਰਹਿਤ ਹੈ। ਆਦੇਸ਼ ਹੈ, ਆਦੇਸ਼ ਦੇਸਾਂ ਤੋਂ ਰਹਿਤ ਹੈ, ਦੇਸਾਂ ਦੀ ਵੰਡ ਆਦਿਕ ਤੋਂ ਰਹਿਤ ਹੈ, ਦੇਸਾਂ ਤੋਂ ਰਹਿਤ ਹੈ। ਅਭੇਸ ਹੈ, ਅਭੇਸ ਭੇਖਾਂ ਤੋਂ ਰਹਿਤ ਹੈ, ਜਿਹਦਾ ਕੋਈ ਭੇਖ ਨਹੀਂ, ਸੋ ਉਹ ਭੇਖਾਂ ਤੋਂ ਵੀ ਮੁਕਤ ਹੈ। ਐਸਾ ਪਰਮਾਤਮਾ ਹੈ, ਐਸੇ ਪਰਮਾਤਮਾ ਦੀ ਉਸਤਤ ਕਰਦੇ ਨੇ, ਨਮਸਕਾਰ ਕਰਦੇ ਨੇ ਐਸੇ ਪਰਮਾਤਮਾ ਨੂੰ ਗੁਰੂ ਕਲਗੀਧਰ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।